ਵਡਿਆਈ ਦਾ ਸਵਾਲ ਹੈ, ਅਣਖ ਦੀ ਗੱਲ ਹੈ। ਇਸ ਘਰ ਵਿੱਚ ਘੋੜਿਆਂ ਦੀ ਤਾਂ ਕਮੀ ਨਹੀਂ, ਪਰ ਸਾਨੂੰ ਭੇਟਾ ਕੀਤੇ ਗਏ ਉਹੀ ਘੋੜੇ ਵਾਪਸ ਚਾਹੀਦੇ ਨੇ। ਇਸ ਕਾਰਜ ਵਾਸਤੇ ਕੋਈ ਆਪਣਾ ਆਪ ਸਮਰਪਿਤ ਕਰੇ। ਤਾਂ ਭਾਈ ਬਿਧੀ ਚੰਦ ਨੇ ਆਪਣਾ ਆਪ ਸਮਰਪਿਤ ਕੀਤਾ। ਗੁਰੂ ਪਾਸ ਥਾਪੜਾ ਲੈ ਕੇ ਲਾਹੌਰ ਪਹੁੰਚੇ, ਘਾਈ ਦਾ ਰੂਪ ਧਾਰਨ ਕਰ ਲਿਆ। ਭਾਈ ਜੀਵਨ ਦੇ ਘਰ ਦੋ ਵਕਤ ਦਾ ਪ੍ਰਸ਼ਾਦਾ ਪਾਣੀ ਛਕ ਲੈਂਦੇ ਹਨ, ਹਰ ਸਮੇਂ ਬਾਣੀ ਪੜ੍ਹਦੇ ਰਹਿੰਦੇ ਹਨ। ਭਾਈ ਬਿਧੀ ਚੰਦ ਤਿਆਰੀ ਕਰਦੇ ਰਹਿੰਦੇ ਹਨ, ਰੋਜ਼ਾਨਾ ਘੋੜਿਆਂ ਦੀ ਸੰਭਾਲ ਵੀ ਕਰਦੇ। ਰੋਜ਼ਾਨਾ ਇੱਕ ਪੱਥਰ ਰਾਤ ਨੂੰ ਚੁੱਕ ਕੇ ਨਦੀ ਵਿੱਚ ਵੀ ਸੁੱਟ ਦਿੰਦੇ। ਤਾਂ ਕਿਲ੍ਹੇ ਵਿੱਚ ਰਹਿਣ ਵਾਲੇ ਸਾਰੇ ਇਸ ਭੁਲੇਖੇ ਵਿੱਚ ਹਨ ਕਿ ਕੋਈ ਵੱਡਾ ਮਗਰਮੱਛ ਹੋਏਗਾ, ਜਿਸ ਦੀ ਹਿੱਲ-ਜੁਲ ਨਾਲ ਨਦੀ ਦਾ ਜਿਹੜਾ ਪਾਣੀ ਹੈ ਉਹ ਦੀਵਾਰਾਂ ਨਾਲ ਆ ਕੇ ਟਕਰਾਉਂਦਾ ਹੈ ਤੇ ਉਛਾਲਾ ਪੈਦਾ ਹੁੰਦਾ ਹੈ। ਭਾਈ ਬਿਧੀ ਚੰਦ ਇਹ ਕਾਰਜ ਰੋਜ਼ ਕਰਦੇ, ਰਾਤ ਨੂੰ ਐਸਾ ਕਾਰਜ ਕਰਦੇ। ਦਰੋਗਾ ਤਨਖਾਹ ਵੀ ਆਪ ਜੀ ਨੂੰ ਦਿੰਦਾ। ਭਾਈ ਬਿਧੀ ਚੰਦ ਰੋਜ਼ ਘਾਹ ਲੈ ਕੇ ਆਉਂਦੇ, ਸੱਚੇ ਪਾਤਸ਼ਾਹ ਦੇ ਘੋੜੇ ਕਹਿ ਕੇ ਸਨਮਾਨ ਕਰਦੇ, ਮੱਥਾ ਵੀ ਟੇਕਦੇ। ਇੱਕ ਦਿਨ ਰੱਖੀਆਂ ਹੋਈਆਂ ਜੋ ਕਾਠੀਆਂ ਸਨ, ਘੋੜਿਆਂ ਦੀ ਜੀਨ ਸੀ, ਉਸ ਬਾਰੇ ਪੁੱਛਿਆ ਵੀ ਇਹ ਚਮਕਦੀ ਬੜੀ ਹੈ। ਅਣਜਾਣ ਜੇ ਬਣ ਕੇ ਪੁੱਛਿਆ ਭਾਈ ਬਿਧੀ ਚੰਦ ਨੇ। ਦਰੋਗਾ ਕਹਿਣ ਲੱਗਾ ਇਹ ਸੋਨੇ ਦੀ ਹੈ, ਇਹਦੀ ਜਿਹੜੀ ਚਮਕ ਹੈ ਨਾ, ਕਹਿਣ ਲੱਗੇ ਸੂਰਜ ਵਰਗੀ ਚਮਕ ਹੈ, ਧੁੱਪ ਵਰਗੀ ਚਮਕ ਹੈ। ਕਹਿਣ ਲੱਗੇ ਵੇਖ ਸੱਜਣਾ, ਇਹ ਸੋਨੇ ਦੀ ਹੈ। ਬੜੀਆਂ ਕੀਮਤੀ ਦੋਵੇਂ ਘੋੜਿਆਂ ਦੀਆਂ ਕਾਠੀਆਂ ਸਨ। ਭਾਈ ਬਿਧੀ ਚੰਦ ਅੰਦਰਲਾ ਸਾਰਾ ਭੇਦ ਜਾਣ ਚੁੱਕਾ ਸੀ, ਪਰ ਆਪਣੇ ਮਨ ਵਿੱਚ ਕੀ ਸੀ ਉਹ ਭੇਦ ਕਿਸੇ ਨੂੰ ਨਹੀਂ ਸੀ ਦਿੰਦਾ। ਅਰਦਾਸ ਕਰਦਾ ਸੀ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ। ਪਰਉਪਕਾਰ ਲਈ ਸਭ ਕੁਝ ਕਰਨਾ ਪੈ ਰਿਹਾ ਸੀ, ਸੇਵਾ ਹਿੱਤ ਸਭ ਕੁਝ ਕਰ ਰਹੇ ਸਨ, ਪਰ ਅਰਦਾਸ ਕਰਦੇ ਦਾਤਾ ਪਰਦਾ ਰੱਖ ਲਈ।
ਰੱਖ ਲਈ, ਗੁਰੂ ਪਰਦਾ ਬਣ ਕੇ, ਘਾਰੀਆ ਬਣ ਕੇ ਸੇਵਾ ਕਰਦੇ ਹਨ। ਸਾਰੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਓ, ਪਿਆਰ ਭਾਵਨਾ ਨਾਲ ਉਚਾਰਨ ਕਰਕੇ ਆਖੋ ਜੀ, ਸਤਿਨਾਮ
ਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ। ਸਰਬ ਭੇਵ ਕੋ ਜਾਨ ਕਰ ਨਿਕਸਨ ਹੇਤ ਪਾਏ ਅਪਾਵ। ਰਚਤ ਸੁਮਤ ਕਰ ਆਪਣੀ ਜਿਉ ਲਾਗੇ ਨਿਜ ਦਾਵ।
ਭਾਈ ਬਿਧੀ ਚੰਦ ਅਰਦਾਸ ਕਰਦੇ ਨਿਤਨੇਮ ਤੋਂ ਬਾਅਦ, ਮੀਰੀ ਪੀਰੀ ਦੇ ਸਤਿਗੁਰੂ, ਪਹਿਲੀ ਅਰਦਾਸ ਹੈ ਮੇਰਾ ਭੇਤ ਨਾ ਕਿਸੇ ਨੂੰ ਲੱਗੇ। ਦੂਸਰੀ ਅਰਦਾਸ ਮੈਨੂੰ ਸੋਝੀ ਬਖਸ਼ੋ ਮਹਾਰਾਜ। ਤੀਸਰੀ ਇਹ ਅਰਦਾਸ ਹੈ ਕਿ ਇੱਦਾਂ ਦਾ ਰਸਤਾ ਮੈਨੂੰ ਮਿਲ ਜਾਏ ਕਿ ਮੈਂ ਇਹਨਾਂ ਘੋੜਿਆਂ ਵਿੱਚੋਂ ਇੱਕ ਘੋੜਾ ਲੈ ਕੇ ਮਹਾਰਾਜ ਤੇਰੇ ਚਰਨਾਂ ਵਿੱਚ ਪਹੁੰਚ ਜਾਵਾਂ।
ਕਿਸ ਪ੍ਰਕਾਰ ਸੁਪਤੇ ਸਾਰੇ, ਲਖੇ ਨ ਜੀਨ ਤਰੰਗ ਮੰਡਾਰੇ।
ਇਹ ਜੁਗਤ ਬਣਾਉਂਦੇ ਕਿ ਸਾਰੇ ਸੁੱਤੇ ਹੋਣ, ਪਹਿਰੇਦਾਰ ਵੀ ਸੁੱਤੇ ਹੋਣ, ਮੂਰਛਿਤ ਹੋਣ, ਤੇ ਮੈਂ ਘੋੜੇ ਉੱਪਰ ਜੀਨ ਪਾ ਕੇ ਭਜਾ ਕੇ ਲੈ ਜਾਵਾਂ।
ਸੋਇ ਅਪਾਵ ਮੋਕੋ ਬਨ ਆਵੇ, ਜਾਗੇ ਜਬ ਸਭ ਬਹੁਤ ਜਗਾਵੇ।
ਇਹ ਉਪਾਅ ਮਹਾਰਾਜ ਬਣਾ ਦਿਓ, ਬੇਨਤੀ ਕਰਦੇ, ਜਦੋਂ ਜਾਗਣ ਉਦੋਂ ਹੀ ਪਤਾ ਲੱਗੇ ਕਿ ਇੱਕ ਘੋੜਾ ਚਲਾ ਗਿਆ ਤੇ ਇੱਕ ਘੋੜਾ ਤਬੇਲੇ ਵਿੱਚ ਹੈ।
ਹਿਰਦੇ ਵਿਚਾਰ ਅਪਾਵ ਅਰੰਭਾ, ਜਿਸ ਤੇ ਹੋਵੇ ਸਭਨ ਅਚੰਭਾ।
ਇਸੇ ਉਪਾਅ ਵਾਸਤੇ ਬਿਧੀ ਚੰਦ ਜੁਗਤ ਬਣਾਉਣ ਲੱਗੇ।
ਸਤਿਗੁਰ ਕੋ ਤਰ ਧਿਆਨ ਮਨਾਵੇ, ਆਪਣੋ ਕਾਰਜ ਆਪ ਬਨਾਵੇ।
ਪ੍ਰਥਮ ਅਰਦਾਸ ਕੀਤੀ, ਸਤਿਗੁਰੂ ਤੇਰਾ ਕਾਰਜ ਹੈ, ਆਪਣੇ ਕਾਰਜ ਲਈ ਆਪ ਬਿਧ ਬਣਾਓ, ਆਪ ਆਪਣੇ ਸੇਵਕ ਦੇ ਅੰਗ ਸੰਗ ਹੋ ਕੇ ਵਰਤੋ।
ਹੋਤੇ ਹੈਨ ਕੇ ਸੇਵਕ ਸਾਰੇ, ਰਾਗ ਰੰਗ ਕਰ ਮੂਰਤ ਭਾਰੇ।
ਜਿਹੜੇ ਬਾਕੀ ਨੌਕਰ ਚਾਕਰ ਹਨ ਉਹ ਘਰਾਂ ਤੋਂ ਦੂਰ ਰਹਿੰਦੇ ਹਨ, ਜਿਵੇਂ ਭਾਈ ਬਿਧੀ ਚੰਦ ਸਤਿਗੁਰੂ ਤੋਂ ਦੂਰ ਰਹਿੰਦੇ ਹਨ।
ਇੱਛਾ ਹੁੰਦੀ ਹੈ ਕਿ ਕੁਝ ਘੰਟਿਆਂ ਦੀ ਡਿਊਟੀ ਬਾਅਦ ਰਾਗ ਰੰਗ ਕਰ ਮੋਦਤ ਭਾਰੇ ਪ੍ਰਾਪਤ ਕਰੀਏ, ਕੁਝ ਮਨੋਰੰਜਨ ਪ੍ਰਾਪਤ ਕਰੀਏ, ਕੁਝ ਖੁਸ਼ੀਆਂ ਪ੍ਰਾਪਤ ਕਰੀਏ, ਕੋਈ ਹਾਸਾ ਠੱਠਾ ਹੋ ਜਾਏ, ਕੋਈ ਆਪਸ ਦੇ ਵਿੱਚ ਹਾਸਾ ਮਖੌਲ ਹੋ ਜਾਏ। ਮਨੋਰੰਜਨ ਵੀ ਜ਼ਰੂਰੀ ਹੈ। ਜਿਤਨੇ ਨੌਕਰ ਚਾਕਰ ਹਨ ਉਹਨਾਂ ਦੀ ਬਹੁ ਗਿਣਤੀ ਹੈ।
ਕੈਫ ਕੰਚਨੀ ਮੈਂ ਧਨ ਖੋਵੇ, ਬਾਰੰਬਾਰ ਤਮਾਸੋ ਜੋਵੇ।
ਭਾਈ ਬਿਧੀ ਚੰਦ ਨੇ ਦੇਖਿਆ ਇਹਨਾਂ ਵਿੱਚੋਂ ਕਈ ਤਾਂ ਰਾਤ ਨੂੰ ਮਦਰਾ ਜਾਮ ਕਰਕੇ ਫਿਰ ਆਰਾਮ ਕਰਦੇ।
ਇਕ ਦਿਨ ਬੈਠ ਸਭਾ ਮੈਂ ਸਾਰੇ, ਹਾਸ ਬਿਲਾਸਨ ਬਾਤ ਉਚਾਰੇ।
ਅੱਜ ਬੈਠੇ ਸਨ ਭਾਈ ਬਿਧੀ ਚੰਦ ਦੇ ਪਾਸ ਤੇ ਕੈਫ ਕੰਚਨੀ ਦੇ ਇਹ ਸ਼ੌਕੀਨ ਸਨ। ਕੈਫ ਕੰਚਨੀ ਦੀ ਇੱਛਾ ਬੜੀ ਇਹਨਾਂ ਦੇ ਮਨ ਵਿੱਚ ਸੀ ਔਰ ਚਾਹਤ ਸੀ ਇਹ ਮਦ ਪ੍ਰਾਪਤ ਹੋ ਜਾਏ। ਔਰ ਅੱਜ ਬੈਠੇ ਬੈਠੇ ਭਾਈ ਬਿਧੀ ਚੰਦ ਨੂੰ ਕਹਿਣ ਲੱਗੇ,
ਦਾਸ ਕਹੇ ਸੁਣ ਭ੍ਰਾਂਤ ਕਸੇਰੇ, ਰਹਿਓ ਨਵੀਨ ਆਏ ਇਸ ਡੇਰੇ।
ਆਖਣ ਲੱਗੇ ਘਾਈਏ ਨੂੰ, ਭਾਈ ਬਿਧੀ ਚੰਦ ਨੂੰ, ਭਾਈ ਬਿਧੀ ਚੰਦ ਤੂੰ ਘਾਈਆ ਲੱਗ ਗਿਆ, ਏਡੀ ਵੱਡੀ ਨੌਕਰੀ ਲੱਗ ਗਿਆ, ਰੁਪਈਏ ਵੀ ਤੈਨੂੰ ਸੋਹਣੇ ਮਿਲਦੇ, ਮਾਨ ਸਨਮਾਨ ਬੜਾ ਮਿਲਿਆ। ਜਦੋਂ ਦਾ ਤੂੰ ਨਵਾਂ ਨਵਾਂ ਆਇਆ ਹੈ, ਕਦੇ ਸਾਡੇ ਵਾਸਤੇ ਖਾਣ ਪੀਣ ਵਾਸਤੇ ਕੁਝ ਨਹੀਂ ਲੈ ਕੇ ਆਇਆ।
ਅਧਕ ਚਾਕਰੀ ਸਭ ਤੇ ਭਈ, ਸਾਹੋ ਨਿਕਟ ਤੇ ਬਖਸ਼ਿਸ਼ ਲਈ।
ਆ ਤੈਨੂੰ ਨਵੀਂ ਨਵੀਂ ਤਨਖਾਹ ਮਿਲੀ ਹੈ ਭਾਈ ਬਿਧੀ ਚੰਦ, ਹੁਣੇ ਤਾਂ ਚਾਕਰੀ ਲੈ ਕੇ ਆਏ ਹੋ, ਅਸੀਸ ਮਿਲੀ ਹੈ, ਬਾਦਸ਼ਾਹ ਬੜਾ ਤੇਰੇ ਤੇ ਖੁਸ਼ ਹੈ, ਦਰੋਗੇ ਨੇ ਇੱਕ ਵੀ ਤੇਰੀ ਗੈਰ ਹਾਜ਼ਰੀ ਨਹੀਂ ਦੇਖੀ।
ਨਹਿ ਭਰਾਤਨ ਮੈਂ ਜ਼ਿਆਫਤ ਕਰੀ, ਹੋ ਆਛੀ ਨੈ ਤੁਝ ਤੇ ਸਰੀ।
ਆਪਣੇ ਭਰਾਵਾਂ ਲਈ, ਦੋਸਤਾਂ ਮਿੱਤਰਾਂ ਲਈ ਕੋਈ ਤੂੰ ਜ਼ਿਆਫਤ ਨਹੀਂ ਕੀਤੀ, ਕੋਈ ਪਾਰਟੀ ਨਹੀਂ ਕੀਤੀ। ਅਸੀਂ ਇਕੱਠੇ ਰਹਿੰਦੇ ਹਾਂ, ਪਰਿਵਾਰਾਂ ਤੋਂ ਦੂਰ ਰਹਿੰਦੇ ਹਾਂ, ਥੋੜ੍ਹਾ ਮਨੋਰੰਜਨ ਵੀ ਚਾਹੀਦਾ ਹੈ, ਖਾਣ ਪਹਿਨਣ ਵਧੀਆ ਚਾਹੀਦਾ ਹੈ। ਆਪਾਂ ਹੱਡ ਤੋੜਵੀਂ ਮਿਹਨਤ ਕਰਦੇ ਹਾਂ, ਪਰਿਵਾਰ ਦੀ ਪਾਲਣਾ ਲਈ ਥੋੜ੍ਹੇ ਪੈਸੇ ਭੇਜ ਦਿਆ ਕਰ ਤੇ ਬਿਧੀ ਚੰਦ ਥੋੜ੍ਹੇ ਜਿਹੇ ਪੈਸੇ ਆਪਾਂ ਇੱਥੇ ਖਰਚ ਕਰੀਏ।
ਸੁਨ ਬਿਧੀਏ ਔਰ ਹਰਖ ਅਪਾਨਾ, ਕਾਰਜ ਬਨਿਓ ਭਲੋ ਮਨ ਮੰਨਾ।
ਮਨ ਕਰਕੇ ਸ਼ੁਕਰ ਕੀਤਾ ਵੀ ਅੱਜ ਇਹਨਾਂ ਨੇ ਮੇਰੇ ਕੋਲੋਂ ਪਾਰਟੀ ਮੰਗੀ ਹੈ, ਅੱਜ ਮੈਂ ਇਹਨਾਂ ਵਾਸਤੇ ਕੁਝ ਖਾਣ ਪੀਣ ਵਾਸਤੇ ਲੈ ਕੇ ਆਵਾਂ। ਮਨ ਹੀ ਮਨ ਕਰਕੇ ਹਰਖ ਉਪੰਨਾ, ਕਾਰਜ ਬਣਿਓ ਭਲੋ ਮਨ ਮੰਨਾ। ਮਨ ਮੰਨ ਗਿਆ ਵੀ ਕਾਰਜ ਹੋਣ ਵਾਲਾ ਹੈ, ਗੁਰੂ ਨੇ ਆਪ ਹੀ ਵਰਤ ਕੇ ਕਹਾ ਦਿੱਤਾ ਹੈ।
ਕਹਿਣ ਲੱਗਿਓ ਭਰਾ ਸਾਰੀ, ਕਿਉ ਨਾ ਕਰੂੰ ਮੈਂ ਖੁਸ਼ੀ ਤੁਮਾਰੀ।
ਆਪਣੇ ਕੀ ਘਾਈ ਸਨ, ਤਬੇਲਾ ਸੰਭਾਲਦੇ ਸਨ, ਕੋਈ ਪਹਿਰੇਦਾਰ ਸਨ, ਕੋਈ ਗੁਰੂ ਸਵਾਰਿਓ ਰਸੋਈਏ ਸਨ। ਉਹਨਾਂ ਸਾਰੇ ਸੱਜਣਾਂ ਨੂੰ ਕਹਿਣ ਲੱਗਾ ਵੀ ਤੁਸੀਂ ਮੇਰੇ ਸੱਜਣ, ਮੈਂ ਤੁਹਾਡਾ ਸੱਜਣ। ਦੱਸੋ ਜਿਹੜੇ ਛਕਣ ਛਕਾਉਣ ਵਿੱਚ ਤੁਹਾਨੂੰ ਖੁਸ਼ੀ ਮਿਲਦੀ ਹੋਵੇ, ਆਪਾਂ ਉਹੀ ਕੁਝ ਲਿਆਵਾਂਗੇ, ਉਹੀ ਤੁਹਾਨੂੰ ਛਕਾਵਾਂਗੇ। ਜੋ ਤੁਸੀਂ ਛਕਣਾ ਹੈ, ਜੋ ਤੁਸੀਂ ਖਾਣਾ ਪੀਣਾ ਹੈ, ਮੈਂ ਭਲੇ ਪ੍ਰਕਾਰ ਲੈ ਕੇ ਆਵਾਂਗਾ ਤੁਹਾਡੇ ਵਾਸਤੇ ਉਹੀ ਆਪਾਂ। ਤੁਸੀਂ ਕਹਿੰਦੇ ਹੋ ਥੋੜ੍ਹਾ ਧਨ, ਮੈਂ ਤਾਂ ਪੂਰੇ ਮਹੀਨੇ ਦੀ ਤਨਖਾਹ ਖਰਚ ਕਰਨ ਲਈ ਤਿਆਰ ਹਾਂ। ਭਾਈ ਬਿਧੀ ਚੰਦ ਕਹਿਣ ਲੱਗੇ, ਤਨਖਾਹ ਇਸ ਖੁਸ਼ੀ ਵਿੱਚ ਮੈਂ ਖਰਚ ਕਰ ਦਿਆਂ ਕਿ ਮੈਨੂੰ ਏਡੇ ਵੱਡੇ ਸ਼ਾਹੀ ਕਿਲ੍ਹੇ ਵਿੱਚ ਘਾਈ ਦੀ ਨੌਕਰੀ ਮਿਲੀ ਹੈ।
ਸੁਨਹਿ ਸੇਵਕ ਸਭ ਹਰਖਾਏ, ਸਾਧ ਸਾਧ ਮੁਖ ਬਾਕੀ ਹਲਾਏ।
ਜਦੋਂ ਇਸ ਦੇ ਮਿੱਤਰਾਂ ਸੱਜਣਾ ਨੇ ਸੁਣਿਆ, ਕਹਿਣ ਲੱਗੇ ਸ਼ਾਬਾਸ਼ ਸ਼ਾਬਾਸ਼, ਅਸੀਂ ਵੀ ਇਹੋ ਚਾਹੁੰਦੇ ਸਾਂ। ਬੜੇ ਖੁਸ਼ ਹੋਏ।
ਇਮ ਪ੍ਰਸੰਨਤਾ ਧਾਰੇ ਸਾਰੇ, ਪੀ ਪੀ ਕੈਫ ਬਨੇ ਮਤਵਾਰੇ।
ਭਾਈ ਬਿਧੀ ਚੰਦ ਨੇ ਰੁਪਈਏ ਦਿੱਤੇ, ਇਹਨਾਂ ਨੇ ਬੋਤਲਾਂ ਲਿਆਂਦੀਆਂ, ਬੜੀ ਪ੍ਰਸੰਨਤਾ ਨਾਲ ਪੀ ਪੀ ਕੈਫ ਬਣੇ ਮਤਵਾਰੇ। ਇਹਨਾਂ ਨੇ ਅੱਜ ਜਦੋਂ ਫਰੀ ਦੀ ਮਿਲ ਗਈ, ਅੱਜ ਪਾਰਟੀ ਦੀ ਮਿਲ ਗਈ, ਤੇ ਭਾਈ ਬਿਧੀ ਚੰਦ ਨੇ ਤਾਂ ਗੁਰੂ ਸਵਾਰਿਓ ਹੱਥ ਵੀ ਨਹੀਂ ਲਾਇਆ, ਕੇਵਲ ਰੁਪਈਏ ਦਿੱਤੇ ਨੇ। ਇਹ ਆਪੇ ਲਿਆਏ, ਬਾਰਨੀ ਆਪੇ ਲਿਆਏ, ਆਪੇ ਬਾਰਨੀ ਪੀਂਦੇ ਫਿਰੇ, ਔਰ ਚੰਗੀ ਤੋਂ ਚੰਗੀ ਕੀਮਤੀ ਵੀ ਲੈ ਕੇ ਆਏ। ਜਦੋਂ ਇਹ ਸਾਰ ਬਾਰਨੀ ਲੈ ਕੇ ਆਏ ਤਾਂ ਉਸ ਸਮੇਂ ਇੱਕ ਦੂਜੇ ਨੂੰ ਵੱਧ ਚੜ੍ਹ ਕੇ ਪਿਆਉਂਦੇ ਨੇ, ਪੀਂਦੇ ਨੇ।
ਖਾਣੇ ਕੋ
ਤਾਂ ਖਾਣਾ ਖਾਂਦੇ ਹਾਂ, ਸਾਦਗੀ ਵਾਲਾ ਖਾਣਾ ਖਾਂਦੇ ਹਾਂ। ਅੱਜ ਕਹਿਣ ਲੱਗੇ ਮਾਸ ਲੈ ਆਓ। ਇਹਨਾਂ ਨੇ ਮਾਸ ਰੂਪੀ ਭੋਜਨ ਲਿਆਂਦਾ ਤੇ ਬਾਰਨੀ ਲਿਆਂਦੇ।
ਮਿਲ ਸ਼ਰਾਬ ਨ ਪੀਵਤ ਕਬਹੂ, ਬਚਨ ਬਿਲਾਸ ਤੇ ਹੋਏ ਹੋਏ ਸਭ ਨੂੰ।
ਕਹਿਣ ਲੱਗੇ ਆਪਾਂ ਇਕੱਠੇ ਕਦੇ ਬਹਿ ਕੇ ਏਦਾਂ ਪਾਰਟੀ ਨਹੀਂ ਕੀਤੀ, ਅੱਜ ਭਾਈ ਬਿਧੀ ਚੰਦ ਦੀ ਵੀ ਖੁਸ਼ੀ ਹੈ, ਨਵਾਂ ਨਵਾਂ ਨੌਕਰੀ ਲੱਗਾ ਤੇ ਸਾਨੂੰ ਵੀ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੈ। ਸਾਰੇ ਨੌਕਰ ਚਾਕਰ ਇਕੱਠੇ ਹੋ ਗਏ ਤੇ ਗੁਰੂ ਸਵਾਰਿਓ ਇਸ ਖੁਸ਼ੀ ਦੇ ਵਿੱਚ ਫਿਰ ਖੁਸ਼ੀ ਖੁਸ਼ੀ ਕਰਦੇ ਹੋਏ ਇਹਨਾਂ ਨੇ ਬਾਰਨੀ ਮੰਗਵਾ ਲਈ।
ਜਬ ਤਿਸ ਤੇ ਨਿਹਨ ਨੀਕੀ, ਇਹ ਖੁਸ਼ੀ ਹੈ ਸਭ ਕੇ ਜੀ ਕੀ।
ਆਖਣ ਲੱਗੇ ਸਾਰੇ ਥੋੜਾ ਨਾਲ ਨਾਲ ਖਾ, ਨਾਲ ਨਾਲ ਕਹਿੰਦੇ ਨੇ ਭਾਈ ਬਿਧੀ ਚੰਦ ਤੇਰੀ ਖੁਸ਼ੀ ਨਾਲ ਸਾਡੀ ਖੁਸ਼ੀ ਹੈ। ਭਾਈ ਬਿਧੀ ਚੰਦ ਦੇਖ ਰਹੇ ਨੇ ਵੀ ਇਹਨਾਂ ਦਾ ਖਾਣ ਪੀਣ ਤੇ ਕੰਟਰੋਲ ਕੋਈ ਨਹੀਂ, ਮਨੁੱਖ ਰਸ ਤਸ ਦੇ ਵਿੱਚ ਫਸਿਆ ਪਿਆ ਹੈ। ਭਾਈ ਬਿਧੀ ਚੰਦ ਦਾ ਸੰਜਮੀ ਜੀਵਨ ਹੈ। gurbani ਵਿੱਚ ਆਪਾਂ ਨੂੰ ਉਲਾਂਭਾ ਦਿੰਦੇ ਨੇ ਨਾ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਨਾ ਤੂੰ ਸੰਜਮੀ ਜੀਵਨ ਬਣਾਇਆ, ਨਾ ਕੋਈ ਤਪ ਹੈ, ਨਾ ਕੋਈ ਜਪ ਹੈ, ਨਾ ਕੋਈ ਸੇਵਾ ਹੈ, ਨਾ ਕੰਟਰੋਲ ਹੈ ਤੈਨੂੰ ਆਪਣੇ ਆਪ ਤੇ। ਜਿਹੋ ਜਿਹੇ ਮਨੁੱਖਾਂ ਵਿੱਚ ਬੈਠਦਾ ਉਹੋ ਜਿਹੇ ਬਣ ਜਾਂਦਾ। ਅੱਜ ਭਾਈ ਬਿਧੀ ਚੰਦ ਜਿਨ੍ਹਾਂ ਦਾ ਨਿਤਨੇਮ ਦਾ ਸਮਾਂ ਹੋਇਆ ਪਿਆ, ਉਹ ਰਹਿਰਾਸ ਸਾਹਿਬ ਦਾ ਪਾਠ ਕਰਦੇ ਪਏ ਨੇ। ਦੂਜੇ ਪਾਸੇ ਇਹ ਸਾਰੇ ਬਾਰਨੀ ਪੀ ਰਹੇ ਨੇ, ਖੁਸ਼ੀ ਖੁਸ਼ੀ ਇੱਕ ਦੂਜੇ ਨੂੰ ਵੱਧ ਚੜ੍ਹ ਕੇ ਖਵਾਉਂਦੇ ਨੇ, ਪਿਆਉਂਦੇ ਨੇ। ਭਾਈ ਬਿਧੀ ਚੰਦ ਨੇ ਅੱਜ ਸ਼ੁਕਰ ਕੀਤਾ ਕਿ ਮਹਾਰਾਜ ਸੱਚੇ ਪਾਤਸ਼ਾਹ, ਜਿਹੜੇ ਕਾਰਜ ਲਈ ਤੁਸੀਂ ਭੇਜਿਆ ਉਸ ਆਸ਼ੇ ਨੂੰ ਆਪ ਹੀ ਪੂਰਾ ਕਰ ਦਿਓ।
ਸੁਨ ਬਿਧੀਏ ਮਨ ਘਾਤ ਵਿਚਾਰੀ, ਅਸ਼ਟਮ ਬਦੀ ਆਜ ਸੁਖਕਾਰੀ।
ਤਾਂ ਉਸ ਸਮੇਂ ਮਨ ਕਰਕੇ ਵਿਚਾਰਿਆ ਵੀ ਜੋ ਸਮਾਂ ਮੈਂ ਚਾਹੁੰਦਾ ਸਾਂ ਉਹ ਸਮਾਂ ਨੇੜੇ ਆ ਗਿਆ, ਕਿਉਂਕਿ ਪਛਾਣਦੇ ਸਨ ਰਾਤੀ ਕਿਹੜੇ ਕਿਹੜੇ ਪਹਿਰੇ ਤੇ ਹੁੰਦੇ ਨੇ। ਉਹ ਜਿਹੜੇ ਪਹਿਰੇ ਤੇ ਹੁੰਦੇ ਨੇ ਉਹਨਾਂ ਨੇ ਵੀ ਬਾਰਨੀ ਪੀ ਲਈ।
ਪ੍ਰਥਮ ਦਿਸ਼ਾ ਮੈਂ ਬੜੇ ਅੰਧਕਾਰਾ, ਉਦੇ ਚੰਦ ਪੁਨ ਗਗਨ ਮਝਾਰਾ।
ਅੰਦਰ ਆਪਣੇ ਕਮਰੇ ਤੇ ਬੈਠ ਕੇ ਭਾਈ ਬਿਧੀ ਚੰਦ ਨੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਜਦੋਂ ਬਾਹਰ ਆਏ ਅੰਧਕਾਰ ਛਾਇਆ ਹੋਇਆ ਸੀ। ਇਹਨਾਂ ਦੇ ਉੱਪਰ ਥੋੜਾ ਥੋੜਾ ਅਸਰ ਹੋਣ ਲੱਗਾ, ਮਤਵਾਲੇ ਹੋਣ ਲੱਗੇ। ਇਹਨਾਂ ਨੂੰ ਭੁੱਲ ਗਿਆ ਕਿ ਅਸੀਂ ਪਹਿਰਾ ਵੀ ਦੇਣਾ ਹੈ, ਕਿਲੇ ਦੀ ਰਖਵਾਲੀ ਵੀ ਕਰਨੀ ਹੈ ਕਿ ਨਹੀਂ। ਸਤਿਗੁਰੂ ਇਸੇ ਕਰਕੇ ਕਹਿੰਦੇ ਨੇ ਕਿ ਮਨੁੱਖਾ ਜੀਵਨ ਵਿੱਚ ਰਸ ਬੜੇ ਨੇ। ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਰਸ ਸੋਇਨਾ ਰਸ ਰੂਪਾ ਕਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਰਸ ਮੰਦਰ ਰਸ ਮਾਸ।
ਮਾਸ ਵੀ ਇੱਕ ਰਸ ਹੈ, ਬਾਰਨੀ ਵੀ ਇੱਕ ਰਸ ਹੈ। ਇਸ ਰਸ ਵਿੱਚ ਸਾਰੇ ਮਸਤ ਹੋ ਗਏ। ਭਾਈ ਬਿਧੀ ਚੰਦ ਨੇ ਜਿਹੜੇ ਕਾਰਜ ਲਈ ਛੇਵੇਂ ਗੁਰਦੇਵ ਨੇ ਭੇਜਿਆ ਸੀ, ਉਹ ਕਾਰਜ ਬਾਰੇ ਹੁਣ ਸੋਚਣ ਲੱਗੇ। ਰਾਤ ਹੋ ਗਈ, ਆਕਾਸ਼ ਵਿੱਚ ਚੰਦਰਮਾ ਪ੍ਰਕਾਸ਼ ਵੰਡਦਾ ਹੈ ਤੇ ਤਾਰੇ ਪੂਰੇ ਆਕਾਸ਼ ਗਗਨ ਮੰਡਲ ਨੂੰ ਸ਼ੋਭਾ ਦੇ ਰਹੇ ਸਨ।
ਤੁਮ ਮੈਂ ਦੁਰਗ ਤਮ ਮੈਂ ਦੁਰਗ ਤਰੰਗ ਫੰਦਾਵੋ, ਹੋਏ ਪ੍ਰਕਾਸ਼ ਬਿਖ ਪੰਥ ਸਿਧਾਵੋ।
ਫਿਰ ਭਾਈ ਬਿਧੀ ਚੰਦ ਨੇ ਉਹ ਦੀਵਾਰ ਦੇ ਨੇੜੇ ਆ ਕੇ ਅਰਦਾਸ ਕੀਤੀ, ਜਿੱਥੋਂ ਖੜੋ ਕੇ ਭਾਈ ਬਿਧੀ ਚੰਦ ਰੋਜ਼ਾਨਾ ਇੱਕ ਵੱਡਾ ਪੱਥਰ ਨਦੀ ਵਿੱਚ ਸੁੱਟਦੇ ਸਨ, ਰਾਵੀ ਵਿੱਚ ਸੁੱਟਦੇ ਸਨ। ਉਸ ਦੀਵਾਰ ਕੋਲ ਆ ਕੇ ਅਰਦਾਸ ਕੀਤੀ, ਦਾਤਿਆ ਜੇ ਮੈਂ ਇੱਕ ਘੋੜੇ ਤੇ ਸਵਾਰ ਹੋ ਕੇ ਆ ਜਾਵਾਂ ਤਾਂ ਇਸ ਦੀਵਾਰ ਤੋਂ ਪਾਰ ਹੋਣ ਦਾ ਜਿਹੜਾ ਬਲ ਹੈ ਮਹਾਰਾਜ ਤੁਸੀਂ ਬਖਸ਼ਿਆ ਜੇ। ਮਹਾਰਾਜ ਬਲ ਬਖਸ਼ਿਆ ਜੇ, ਹਿੰਮਤ ਬਖਸ਼ਿਆ ਜੇ ਆਪਣੇ ਸੇਵਕ ਨੂੰ। ਵਿਚਾਰ ਕੀਤੀ ਹੈ।
ਕਰੋ ਆਜ ਹੀ ਜਾਵਤ ਹੋਤ ਪ੍ਰਭਾਤ ਮਿਲੇ ਨਹਿ।
ਤੇ ਜਦੋਂ ਸਵੇਰ ਤੱਕ ਮਹਾਰਾਜ ਮੈਂ ਆਪਣੇ ਕਾਰਜ ਵਿੱਚ ਸਫਲ ਹੋ ਜਾਵਾਂ, ਹੁਣੇ ਕਾਰਜ ਆਰੰਭ ਕਰ ਦਿਆਂ ਔਰ ਸਤਿਗੁਰੂ ਆਪ ਸਹਾਈ ਹੋਣਾ, ਸਾਰੇ ਪੱਖ ਤੋਂ ਪਰਦੇ ਬਣਾਈ ਰੱਖਣਾ ਜੀ।
ਇਮ ਵਿਚਾਰ ਕਰ ਬੋਲਿਓ ਸੋਏ, ਖਾਣਾ ਖਾਓ ਅੱਜ ਨਹਿ ਕੋਏ।
ਭਾਈ ਬਿਧੀ ਚੰਦ ਦੇਖ ਰਹੇ ਸਨ, ਇਹਨਾਂ ਵਿੱਚੋਂ ਕਿਸੇ ਨੇ ਕੋਈ ਖਾਣਾ ਨਹੀਂ ਖਾਧਾ। ਇਹਨਾਂ ਸਭਨਾਂ ਦਾ ਧਿਆਨ ਬਾਰਨੀ ਵਾਲੀ ਜੋ ਪਾਰਟੀ ਹੋਣੀ ਹੈ, ਧਿਆਨ ਸਾਰਿਆਂ ਦਾ ਪਾਰਟੀ ਵੱਲ ਸੀ।
ਤੁਮ ਸਭ ਕੀ ਹੈ ਕਸਮ ਖੁਦਾਏ, ਜੇ ਨਾ ਮਿਲੋ ਠੈ ਸਮੁਦਾਏ।
ਉਸ ਸਮੇਂ ਫਿਰ ਸਾਥੀ ਵੀ ਜਿਹੜੇ ਨੇ ਉਹ ਵੀ ਬੜੇ ਪ੍ਰਸੰਨ ਨੇ ਵੀ ਬਿਧੀ ਚੰਦ ਸਾਡੇ ਮਿੱਤਰਾਂ ਵਰਗਾ ਮਿੱਤਰ ਹੈ, ਬੜਾ ਮਿੱਠਾ ਬੋਲਦਾ ਹੈ, ਸਾਰਿਆਂ ਨਾਲ ਇਸ ਦਾ ਵਿਵਹਾਰ ਬੜਾ ਚੰਗਾ ਹੈ, ਹੱਸ ਕੇ ਬੋਲਦਾ ਹੈ, ਹਰ ਸਮੇਂ ਕਿਸੇ ਨਾ ਕਿਸੇ ਦੀ ਮਦਦ ਵਿੱਚ ਰਹਿੰਦਾ ਹੈ।
ਮੈਂ ਅਬ ਜਾਏ ਬਾਰਨੀ ਲਿਆਊ, ਅਤਨੀ ਕੀ ਨਿਜ ਹਾਥ ਪਲਾਊ।
ਤੇ ਗੁਰੂ ਸਵਾਰਿਓ, ਸਭਨਾਂ ਦੇ ਮਨ ਹਿਰਦੇ ਦੇ ਅੰਦਰ ਜੋ ਸੀ, ਉਹਨਾਂ ਦੇ ਹਿਰਦੇ ਵਿੱਚ ਵੀ ਇਹੋ ਸੀ ਕਿ ਜੋ ਮਿਲ ਜਾਏ ਤੇ ਇਦੋਂ ਵੱਡੀ ਹੋਰ ਖੁਸ਼ੀ ਕੀ ਹੈ। ਜਦੋਂ ਸਭ ਕੁਝ ਮਿਲ ਗਿਆ, ਰੱਜ ਕੇ ਸਭਨਾਂ ਨੇ ਖਾਧਾ ਪੀਤਾ।
ਨਿਜ ਦਾਸਨ ਕੇ ਸਿਰ ਉਚ ਪਾਏ, ਵਿਧੀਏ ਸੰਗ ਸੋ ਦਏ ਪਠਾਏ।
ਭਾਈ ਬਿਧੀ ਚੰਦ ਦੇਖ ਰਹੇ ਨੇ ਕਿ ਇਹਨਾਂ ਨੂੰ ਕਿਸੇ ਨੂੰ ਵੀ ਇਹ ਜਿਹੜੇ ਕੰਮਕਾਰ ਕਰਦੇ ਨੇ ਕਿਲ੍ਹੇ ਵਿੱਚ, ਭਾਵੇਂ ਉਹ ਰਸੋਈਏ ਨੇ, ਭਾਵੇਂ ਉਹ ਪਹਿਰੇਦਾਰ ਨੇ, ਭਾਵੇਂ ਉਹ ਖਜ਼ਾਨਚੀ ਨੇ, ਭਾਵੇਂ ਉਹ ਜਿਹੜੇ ਜਿਹੜੇ ਕੰਮ ਵਿੱਚ ਵੀ ਲੱਗੇ ਹੋਏ ਨੇ, ਉਹਨਾਂ ਸਭਨਾਂ ਨੂੰ ਦਰੋਗੇ ਦੀ ਕੋਈ ਪਰਵਾਹ ਨਹੀਂ ਹੈ। ਬਸ ਕੇਵਲ ਆਪਣੀ ਜੀਭ ਦਾ ਰਸ ਪੂਰਾ ਕਰਨ ਲੱਗੇ ਹਨ।
ਬੀਤੀ ਜਾਮਨ ਘਟਕਾ ਚਾਰੀ, ਪਹੁੰਚੋ ਨਿਕਟ ਜਾਏ ਮਤ ਭਾਰੀ।
ਤੇ ਭਾਈ ਬਿਧੀ ਚੰਦ ਨੇ ਸਤ ਸੰਗਤ ਜੀ ਪਹਿਲਾਂ ਹੀ ਇਹਨਾਂ ਨੂੰ ਕਹਿ ਦਿੱਤਾ ਸੀ, ਜੇ ਸਾਰ ਬਾਰਨੀ ਲੈ ਆਓ, ਨਾ ਮੈਂ ਹੱਥ ਲਾਵਾਂਗਾ, ਨਾ ਮੈਂ ਉਸ ਨੂੰ ਸੇਵਨ ਕਰਾਂਗਾ, ਤੁਹਾਡੇ ਵਾਸਤੇ ਆਏਗੀ ਤੇ ਤੁਸੀਂ ਹੀ ਉਸ ਦਾ ਸੇਵਨ ਕਰੋਗੇ। ਭਾਈ ਬਿਧੀ ਚੰਦ ਨੇ ਪਹਿਲਾਂ ਹੀ ਸ਼ਰਤ ਰੱਖ ਦਿੱਤੀ ਸੀ ਕਿ ਮੈਂ ਨਾ ਤਾਂ ਆਪਣੀ ਜ਼ੁਬਾਨ ਤੇ ਅੱਜ ਤੱਕ ਉਸ ਨੂੰ ਲਿਆਂਦਾ ਹੈ, ਨਾ ਲਿਆਉਣਾ ਹੈ, ਤੁਸੀਂ ਹੀ ਸੇਵਨ ਕਰਨਾ, ਤੁਸੀਂ ਹੀ ਖਾਣਾ ਪੀਣਾ ਹੈ, ਤੁਹਾਡੇ ਲਈ ਹੀ ਇਹ ਵੱਡੀ ਪਾਰਟੀ ਹੈ। ਇਹ ਸਭਨਾਂ ਨੇ ਗੁਰੂ ਸਵਾਰਿਓ ਲਿਆਂਦਾ ਹੋਇਆ ਮੱਧ ਪੀ ਲਿਆ।
ਆਗੇ ਦਾਸਨ ਕੋ ਸਮੁਦਾਇਆ, ਮਿਲੇ ਸਕਲ ਸਟ ਲਖੇ ਨ ਮਾਇਆ।
ਅੱਜ ਮਾਇਆ ਨੇ ਚਿੱਤ ਭਰਮਾ ਦਿੱਤਾ, ਅੱਜ ਮਾਇਆ ਸੰਸਾਰ ਦੀ ਵਰਤ ਗਈ।
ਥਿਰੇ ਪ੍ਰਤੀਖਤ ਅਜੋ ਨ ਆਇਓ, ਭਈ ਮੁਦਤ ਜਿਤ ਜਨ ਜਗ ਦਰਸਾਇਓ।
ਤਾਂ ਗੁਰੂ ਸਵਾਰਿਓ, ਸਭਨਾਂ ਦੇ ਮਨ ਹਿਰਦੇ ਦੇ ਅੰਦਰ ਇਹੋ ਸੀ ਕਿ ਇਹ ਜਿਹੜੀ ਸਾਰ ਬਾਰਨੀ ਸਾਨੂੰ ਭਾਈ ਬਿਧੀ ਚੰਦ ਨੇ ਖੁਸ਼ੀ-ਖੁਸ਼ੀ ਲਿਆ ਕੇ ਦਿੱਤੀ ਹੈ, ਇਹਦੇ ਵਿੱਚ ਇਸ ਘਾਈਏ ਦੀ ਵੀ ਖੁਸ਼ੀ ਹੈ।
ਫਰਕ ਸਾਥ ਪੰਗਤ ਬੈਠਾਈ।
ਉਹਨਾਂ ਦੀ ਅਵਸਥਾ ਦੇਖ ਰਹੇ ਸਨ, ਮਨ ਨੂੰ ਦੇਖ, ਤਨ ਨੂੰ, ਇੰਦਰੀਆਂ ਨੂੰ, ਕਰਮ ਇੰਦਰੀਆਂ ਨੂੰ ਦੇਖ ਰਹੇ ਸਨ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਦੇਖ ਕੇ ਕਿਹਾ ਸੀ, ਤਗ ਨਾ ਇੰਦਰੀ, ਤਗ ਨਾ ਨਾਰੀ, ਤਗ ਨਾ ਪੈਰੀ, ਤਗ ਨਾ ਹੱਥੀ, ਤਗ ਨਾ ਜੇਬਾ, ਤਗ ਨਾ ਅੱਖੀ, ਵੇ ਤੱਗਾ ਆਪੇ ਵਤੈ, ਵਟ ਧਾਗੇ ਅਵਰਾ ਘੱਤੇ, ਲੈ ਭਾੜ ਕਰੇ ਵਿਆਹ, ਕੱਢ ਕਾਗਲ ਦੱਸੇ ਰਾਹ। ਸੁਣ ਵੇਖੋ ਲੋਕਾਂ ਇਹ ਵਿਡਾਨ, ਮਨ ਅੰਧਾ ਨਾਉ ਸੁਜਾਨ। ਅੰਦਰ ਅਗਿਆਨਤਾ ਦਾ ਹਨੇਰਾ, ਨਾਮ ਸੁਜਾਨ ਹੈ, ਨਾਮ ਸਿਆਣਿਆਂ ਵਿੱਚ ਹੈ। ਇਹ ਹੁਣ ਇਹਨਾਂ ਵਿੱਚ ਕੁਝ ਪਹਿਰੇਦਾਰ, ਕੁਝ ਰਸੋਈਏ, ਕੁਝ ਸਿਪਾਹੀ ਨੇ, ਉਹ ਡਿਊਟੀਆਂ ਵਾਲੇ ਨੇ ਸਾਰੇ, ਪਰ ਅੰਦਰ ਉਹਨਾਂ ਦੇ ਗੁਰੂ ਸਵਾਰਿਓ ਅਗਿਆਨਤਾ ਦਾ ਹਨੇਰਾ ਹੈ। ਬਾਹਰੀ ਤੌਰ ਤੇ ਭਾਈ ਬਿਧੀ ਚੰਦ ਜਿਨ੍ਹਾਂ ਤੋਂ ਪੈਸੇ ਲੈ ਕੇ ਉਹਨਾਂ ਨੇ ਸਾਰ ਬਾਰਨੀ ਲੈ ਆਂਦੇ।
ਸਾਰ ਵਾਰਨੀ ਟੇਰ ਕਹੇਰੀ, ਮੈਂ ਆਨੀ ਫਿਰ ਕਹਿ ਬਹੁ ਤੇਰੀ।
ਤੇ ਚੰਗੀ ਤਰ੍ਹਾਂ ਜਦੋਂ ਸਭਨਾਂ ਤੱਕ ਪਹੁੰਚ ਗਈ ਔਰ ਸਭਨਾਂ ਨੇ ਇਸ ਭਰੋਸੇ ਨਾਲ ਇਹ ਖੁਸ਼ੀ-ਖੁਸ਼ੀ ਸਾਰਾ ਕੁਝ ਪ੍ਰਾਪਤ ਕਰ ਲਿਆ, ਤੇ ਗੁਰੂ ਸਵਾਰਿਓ ਭਾਈ ਬਿਧੀ ਚੰਦ ਜੀ ਨੇ ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਚੇਤੇ ਕੀਤਾ ਕਿ ਮਹਾਰਾਜ, ਜੋ ਹੁਣ ਹੋਣਾ ਸੀ, ਜੋ ਹੁਣ ਹੋਣਾ ਸੀ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਅਸਰ ਬਾਰਨੀ ਦਾ ਹੋਣ ਲੱਗਾ।
ਕਹਿ ਵਿਧੀਆ ਤਜ ਦੇਹੋ ਦੁ ਚਤੁਰਾਈ, ਜਾਗੋ ਜਾਮਨ ਆਜ ਸਵਾਈ।
ਭਾਈ ਬਿਧੀ ਚੰਦ ਕਹਿੰਦੇ ਬੇਫਿਕਰ ਹੋ ਜਾਓ, ਜੇ ਤੁਹਾਡੇ ਤੇ ਤੁਹਾਡੀ ਪੀਤੀ ਬਾਰਨੀ ਦਾ ਨਸ਼ਾ ਹੋ ਵੀ ਗਿਆ ਤੇ ਮੈਂ ਸਾਰੇ ਕਿਲੇ ਦੀ ਰਖਵਾਲੀ ਇਕੱਲੇ ਕਰ ਲਵਾਂਗਾ, ਰਖਵਾਲੀ ਮੈਂ ਕਰਾਂਗਾ, ਬੇਫਿਕਰ ਹੋ ਜਾਓ। ਤੁਸੀਂ ਆਪਣਾ ਖੁਸ਼ੀਆਂ ਮਾਣੋ ਔਰ ਰਜਵਾਂ ਮਾਸ ਖਾਓ, ਰਜਵੀਂ ਬਾਰਨੀ ਪੀ ਲਵੋ।
ਕਹਿ ਵਿਧੀ ਸ਼ਾਹ ਪ੍ਰਤਾਪ ਆਨ ਕੋ ਸਹਿ ਸਕੈ, ਇਕ ਰਾਜ ਆਨ ਕੋ ਤੱਕੈ।
ਤੇ ਆਖਣ ਲੱਗੇ ਇਸ ਸਾਰੇ ਦੇ ਸਾਰੇ ਘਟਨਾਕ੍ਰਮ ਬਾਰੇ ਸਮੇਂ ਦੇ ਦਰੋਗੇ ਨੂੰ ਭਾਵੇਂ ਦੱਸੋ ਤੇ ਭਾਵੇਂ ਨਾ ਦੱਸੋ, ਇਹਦੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ। ਭਾਈ ਬਿਧੀ ਚੰਦ ਨੇ ਖੁਸ਼ੀ-ਖੁਸ਼ੀ ਸਭਨਾਂ ਦਾ ਗੁਰੂ ਸਵਾਰਿਓ ਵਿਸ਼ਵਾਸ ਬਣਾਇਆ ਹੋਇਆ ਸੀ।
ਖਾਤਰ ਜਮਾ ਭਈ ਤਿਨ ਮਨ ਕੀ, ਕੀਨਸ ਛੂਟ ਸ਼ਰਾਬ ਪੀਨ ਕੀ।
ਤਾਂ ਫਿਰ ਕਿਸੇ ਪ੍ਰਕਾਰ ਵੀ ਇਹਨਾਂ ਨੇ ਜੋ ਨੌਕਰ ਚਾਕਰ ਸਨ, ਜੋ ਸਿਪਾਹੀ ਸਨ, ਜੋ ਰਸੋਈਏ ਸਨ, ਜੋ ਉੱਥੇ ਕਰਮਚਾਰੀ ਜਿੰਨੇ ਵੀ ਸਨ ਕੰਮਕਾਰ ਕਰਨ ਵਾਲੇ ਕਿਲ੍ਹੇ ਦੇ ਅੰਦਰ, ਉਹ ਬਹੁ ਗਿਣਤੀ ਵਿੱਚ ਸਨ। ਉਹਨਾਂ ਸਭਨਾਂ ਦਾ ਭਾਈ ਬਿਧੀ ਚੰਦ ਤੇ ਭਰੋਸਾ ਬਣਿਆ ਹੋਇਆ ਸੀ।
ਦਿਓ ਕਲੀਦ ਦਾਰ ਕੋ ਭਰ ਕੈ, ਲੈ ਕਰ ਕਹਿਤ ਪਿਓ ਹਸ ਕਰ ਕੈ।
ਇੱਕ ਦੂਜੇ ਨੂੰ ਭਾਂਡੇ ਭਰ ਭਰ ਕੇ ਦੇ ਰਹੇ ਨੇ, ਭਾਈ ਬਿਧੀ ਚੰਦ ਦੂਰ ਖੜੋਤੇ ਦੇਖਦੇ।
ਸੁਨੋ ਕਸੇਰਾ ਮੈਂ ਇਸ ਬੇਰਾ, ਕਰੋ ਪਾਣੀ ਹੋ ਲਖ ਹਿਤ ਤੇਰਾ।
ਭਾਈ ਬਿਧੀ ਚੰਦ ਨੂੰ ਕਹਿਣ ਲੱਗੇ, ਸੱਜਣਾ, ਇਹ ਅਸੀਂ ਇਸੇ ਵਾਰੀ ਹੀ ਤੇਰੇ ਕੋਲੋਂ, ਇਹ ਪਹਿਲੀ ਵਾਰ ਇਹ ਤੇਰੇ ਕੋਲੋਂ ਇਹ ਜੋ ਖੁਸ਼ੀਆਂ ਮਾਣ ਰਹੇ ਹਾਂ, ਵਾਰ-ਵਾਰ ਨਾ ਤੂੰ ਕਵੀਂ ਨਾ ਅਸੀਂ ਕਹਾਂਗੇ, ਕਿਉਂਕਿ ਸਾਡਾ ਅੱਜ ਘਰੇ ਅਸੀਂ ਜਾ ਨਹੀਂ ਸਕਦੇ, ਰਾਤੀਂ ਆਰਾਮ ਕਰ ਨਹੀਂ ਸਕਦੇ, ਅਸੀਂ ਤਾਂ ਇਸ ਮੱਦ ਵਿੱਚ ਹਾਂ।
ਮਮ ਕੋਠੇ ਕੀ ਸਭ ਤਕਰਾਈ, ਤੋਰ ਹਵਾਲੇ ਦਿਓ ਸੁਨਾਈ।
ਅੱਜ ਚਾਬੀਆਂ ਵੀ ਦੇ ਦਿੱਤੀਆਂ ਪਹਿਰੇਦਾਰ ਨੇ, ਆਹ ਫੜ, ਭਾਈ ਬਿਧੀ ਚੰਦ, ਚਾਬੀਆਂ ਵੀ ਰੱਖ ਲੈ, ਸਾਰੀ ਤਕੜਾਈ ਤੂੰ ਰੱਖਣੀ ਹੈ, ਸਾਂਭ ਸੰਭਾਲ ਕਿਲੇ ਦੀ ਤੁਸੀਂ ਕਰੋ।
ਜਾਗਤ ਰਹੋ ਨ ਤੈ ਪਰ ਪਾ ਕਰ ਪਾਨੂ, ਸਭ ਵਿਦ ਤੇ ਰਹੀਐ ਸਬਦਾਨੂ।
ਭਾਈ ਬਿਧੀ ਚੰਦ ਨੂੰ ਕਹਿਣ ਲੱਗੇ, ਤੁਸੀਂ ਸਾਰੀ ਰਾਤ ਜਾਗਿਆ ਜੇ, ਸਾਡੇ ਜਾਗਣ ਜਾਂ ਸੌਣ ਦਾ ਹੁਣ ਸਮਾਂ ਲੰਘ ਗਿਆ।
ਸੁਣ ਬਿਧੀਏ ਬਹੁ ਦੀਨ ਭਰੋਸਾ, ਕਿਆ ਤੁਮ ਕਲਪਤ ਹੋ ਅਸ ਦੋਸਾ।
ਭਾਈ ਬਿਧੀ ਚੰਦ ਕਹਿਣ ਲੱਗੇ, ਜੇ ਭਰੋਸਾ ਕਰਦੇ ਹੋ, ਨਾ ਤੁਹਾਡਾ ਹੁਣ ਸੌਣ ਦਾ ਜਾਗਣ ਦਾ ਸਮਾਂ ਰਿਹਾ, ਨਾ ਤੁਹਾਨੂੰ ਹੁਣ ਸੁੱਧ ਬੁੱਧ ਰਹੀ ਕਿਹੜਾ ਮਿੱਤਰ ਤੇ ਕਿਹੜਾ ਬੇਗਾਨਾ, ਕਿਹੜਾ ਆਪਣਾ। ਭਾਈ ਬਿਧੀ ਚੰਦ ਕਹਿੰਦੇ, ਭਰੋਸਾ ਕਰੋ, ਬੇਫਿਕਰ ਹੋ ਕੇ ਤੁਸੀਂ ਆਪਣਾ ਗੂੜ੍ਹੀ ਨੀਂਦ ਸੌਂ ਜਾਓ।
ਤਪੇ ਪ੍ਰਤਾਪ ਸਾਹੂ ਕੋ ਭਾਰੀ, ਕੋਇ ਤੇ ਆਨ ਸਕੇ ਮਤ ਭਾਰੀ।
ਕਵੀ ਰਾਜ ਕਹਿੰਦੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਛੇਵੇਂ ਗੁਰਦੇਵ ਪਿਤਾ ਨੇ ਆਪ ਹੀ ਮੱਤ ਉੱਤੇ ਪਰਦਾ ਪਾ ਦਿੱਤਾ। ਜਦੋਂ ਮੱਤ ਤੇ ਪਰਦਾ ਪੈ ਗਿਆ, ਇਹ ਕਰਦੀ ਵੀ ਤਾਂ ਬਾਰਨੀ ਇਹੋ ਕੁਝ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਅੱਗੋਂ ਫਿਰ gurbani ਸੁਚੇਤ ਕਰਦੀ ਹੈ, ਐਸਾ ਮਦ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਕਿ ਸਿੱਖਾ, ਤੂੰ ਬਾਰਨੀ ਕਦੇ ਵੀ ਸੇਵਨ ਨਹੀਂ ਕਰਨੀ। ਐਸਾ ਮਦ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਇਹ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਦੇ ਬਚਨ ਨੇ। ਜਿਤ ਪੀਤੇ ਮਤ ਦੂਰ ਹੋਏ, ਇਹ ਮੱਤ ਤੇ ਪਰਦਾ ਪਾ ਦਿੰਦੀ ਹੈ, ਬੰਦੇ ਦੀ ਅਕਲ ਮਾਰ ਦਿੰਦੀ ਹੈ, ਔਰ ਇਸ ਦਾ ਨਸ਼ਾ ਸਭ ਤੋਂ ਭੈੜਾ ਨਸ਼ਾ ਹੈ। ਅੱਜ ਨਸ਼ੇ ਵਿੱਚ ਆਏ ਹੋਏ ਭਾਈ ਬਿਧੀ ਚੰਦ ਨੂੰ ਕਹਿੰਦੇ ਆ, ਚਾਬੀਆਂ ਪਕੜ, ਪੂਰੇ ਕਿਲੇ ਦਾ ਮਾਲਕ ਤੂੰ ਹੈ ਅੱਜ। ਭਾਈ ਬਿਧੀ ਚੰਦ ਕਹਿੰਦੇ, ਭਰੋਸਾ ਕਰੋ। ਅਰਦਾਸ ਕੀਤੀ, ਸ਼ੁਕਰ ਕੀਤਾ, ਮਹਾਰਾਜ ਜੀ ਤੁਸੀਂ ਇਹਨਾਂ ਦੀ ਮੱਤ ਤੇ ਅੱਜ ਪਰਦਾ ਪਾ ਦਿੱਤਾ ਹੈ। ਇਹ ਸਾਰੇ ਦੇ ਸਾਰੇ ਪਹਿਰੇਦਾਰ ਤੇ ਬਾਕੀ ਸੱਜਣ ਮਿੱਤਰ ਜਿਹੜੇ ਕਿਲੇ ਵਿੱਚ ਕੰਮ ਕਰਦੇ ਨੇ, ਕਰਮਚਾਰੀ ਨੇ, ਉਹਨਾਂ ਸਾਰਿਆਂ ਨੂੰ ਖੁਸ਼ੀ ਬੜੀ ਹੈ, ਖਾਣ ਪੀਣ ਚੰਗਾ ਮਿਲ ਗਿਆ ਹੈ, ਔਰ ਬਾਰਨੀ ਦੇ ਨਸ਼ੇ ਵਿੱਚ ਕੁਝ ਡਿੱਗ ਗਏ ਤੇ ਕੁਝ ਅਜੇ ਉਹਨਾਂ ਨੂੰ ਨਸ਼ਾ ਚੜ੍ਹਨ ਲੱਗਿਆ।
ਨਹੀਂ ਗਮ ਤਾ ਖਗ ਕੀ ਆਵਨਾ, ਧਰੇ ਤਰਾਸ ਕੋ ਹੋਏ ਬੁਲਾਵਨਾ।
ਤਾਂ ਭਾਈ ਬਿਧੀ ਚੰਦ ਸ਼ੁਕਰ ਕਰਦੇ, ਮਹਾਰਾਜ ਇਹਨਾਂ ਦੀ ਮੱਤ ਹੁਣ ਵਿਚਲ ਗਈ ਹੈ, ਇਹਨਾਂ ਕੋਲੋਂ ਪੂਰੇ ਤਰ੍ਹਾਂ ਪੂਰੀ ਤਰ੍ਹਾਂ ਸਿਪਾਹੀਆਂ ਕੋਲੋਂ ਤੁਰਿਆ ਨਹੀਂ ਜਾਂਦਾ, ਪੂਰੀ ਤਰ੍ਹਾਂ ਬੋਲਿਆ ਨਹੀਂ ਜਾਂਦਾ, ਖੜੋਤਾ ਨਹੀਂ ਜਾਂਦਾ, ਇਹ ਸਹੀ ਤਰ੍ਹਾਂ ਖੜੋ ਨਹੀਂ ਸਕਦੇ, ਪੂਰਾ ਬੋਲ ਨਹੀਂ ਸਕਦੇ, ਚੱਲ ਨਹੀਂ ਸਕਦੇ। ਔਰ ਦੇਖਦੇ ਨੇ ਤੇ ਨਸ਼ੇ ਦੇ ਆਲਮ ਵਿੱਚ ਅੱਖਾਂ ਵਿੱਚੋਂ ਦੋ ਦੋ ਬੰਦੇ ਦਿਸਦੇ ਨੇ ਅੱਗੋਂ। ਇਹਨਾਂ ਇਹਨਾਂ ਨੂੰ ਗੁਰੂ ਸਵਾਰਿਓ, ਇਹਨਾਂ ਇਹਨਾਂ ਨੂੰ ਨਸ਼ਾ ਸੀ। ਭਾਈ ਬਿਧੀ ਚੰਦ ਗੁਰੂ ਦਾ ਸ਼ੁਕਰ ਕਰਦੇ ਨੇ ਕਿ ਮੈਂ ਜਿਸ ਕਾਰਜ ਲਈ ਆਇਆ ਸੀ ਮਹਾਰਾਜ, ਉਹ ਕਾਰਜ ਕਰਵਾ ਲਵੋ।
ਨਹਿ ਅਰ ਮੈਂ ਜਾਗੂੰ ਜਾਮਨ ਸਾਰੀ, ਤੁਮ ਸੁਪਤਿਓ ਅਬ ਨੀਂਦ ਸੁਖਾਰੀ।
ਭਾਈ ਬਿਧੀ ਚੰਦ ਕਹਿੰਦੇ, ਚੰਗਾ ਤੁਸੀਂ ਭਰੋਸਾ ਕਰਦੇ ਹੋ, ਮੈਂ ਹੁਣ ਸਾਰੀ ਰਾਤ ਜਾਗਾਂਗਾ, ਪਰ ਤੁਸੀਂ ਤੁਮ ਸੁਪਤਹੁ ਅਬ ਨੀਂਦ ਸੁਖਾਰੀ, ਕਹਿੰਦੇ ਸੌਖੀ ਨੀਂਦ ਲਓ ਤੁਸੀਂ। ਸਾਰਿਆਂ ਨੂੰ ਅੰਦਰ ਲੈ ਗਿਆ, ਇੱਕ ਇੱਕ ਨੂੰ ਚੁੱਕ ਕੇ, ਹਿੰਮਤ ਵਾਲਾ ਸੀ, ਤੇ ਤਾਲਾ ਲਾ ਦਿੱਤਾ ਉਹਨਾਂ ਨੂੰ। ਤਾਲਾ ਲਾ ਕੇ ਸਭਨਾਂ ਨੂੰ ਅੰਦਰ, ਦੂਸਰੇ ਪਾਸੇ ਜਿਹੜਾ ਦਰੋ।